ਆਪਣੇ ਚੈਨਲ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ 826 ਕਣਕ ਦੀ ਵਾਢੀ ਕਰ ਰਹੇ ਹਾਂਗੇ। 5.5 ਕਿੱਲੇ ਵਾਹਣ ਹੈ ਜੀ, ਸਾਰੀ ਕਣਕ ਫਰਸ਼ੀ ਕੰਡੇ ਤੇ ਜੁਕਣੀ ਹੈਗੀ ਤੇ ਪਰਚੀਆਂ ਸਮੇਤ ਤੁਹਾਨੂੰ ਝਾੜ ਦੱਸਾਂਗੇ ਵੀ ਝਾੜ ਇਹਦਾ ਕਿੰਨਾ ਆਉਂਦਾ ਹੈਗਾ। ਬਾਕੀ ਜਿੰਨਾ ਵੀ ਝਾੜ ਹੋਇਆ ਸਹੀ 826 ਦਾ ਤੁਹਾਨੂੰ ਦੱਸਾਂਗੇ ਵੀ ਕਿੰਨਾ ਝਾੜ ਹੈ। ਆਪਣੇ ਏਰੀਏ ਦਾ ਜ਼ਰੂਰ ਦੱਸਿਓ ਕਮੈਂਟਾਂ ਰਾਹੀਂ ਵੀ 826 ਨੇ ਕੀ ਝਾੜ ਦਿੱਤਾ। ਸਾਡੇ ਏਰੀਏ ਦਾ ਤੁਹਾਨੂੰ ਜ਼ਰੂਰ ਦੱਸਾਂਗੇ, ਮਾਲਵਾ ਏਰੀਆ, ਡਿਸਟ੍ਰਿਕਟ ਮਾਨਸਾ, ਵੀ 826 ਨੇ ਕੀ ਝਾੜ ਦਿੱਤਾ। ਐਂਡ ਤੱਕ ਬਣੇ ਰਹੋ ਜੀ। ਹੁਣ ਕੰਡੇ ਤੇ ਜਾਣਗੀਆਂ ਟਰਾਲੀਆਂ ਤੇ ਆਪਾਂ ਐਂਡ 'ਚ ਪਰਚੀਆਂ ਜੋੜ ਕੇ ਇਹਦਾ ਦੇਖਾਂਗੇ ਵੀ 826 ਕਿੰਨੀ ਨਿਕਲਦੀ ਹੈ। ਵੀਡੀਓ ਨੂੰ ਪੂਰੀ ਦੇਖੋ। ਹਾਂਜੀ, ਜਿਹੜੀ ਆਪਾਂ 826 ਵੱਢੀ ਸੀ ਜੀ, ਉਹਦੀਆਂ ਪਰਚੀਆਂ ਆ ਗਈਆਂ। ਇਹ ਜਿਹੜਾ ਸੋਨਾਲੀਕਾ ਟਰੈਕਟਰ ਸੀਗਾ ਜੀ, ਪਹਿਲਾਂ ਆਪਾਂ ਕੰਡੇ ਤੇ ਚੜ੍ਹਾਇਆ ਹੈਗਾ, ਉਹਦਾ ਵਜ਼ਨ ਹੈ 52 ਕੁਇੰਟਲ ਤੇ 95 ਕਿੱਲੋ। ਠੀਕ ਹੈ ਜੀ। 55 ਵਾਲੀ ਪਰਚੀ ਆ ਗਈ ਜੀ, 80 ਕੁਇੰਟਲ ਤੇ 25 ਕਿੱਲੋ। ਇਹ ਆਪਾਂ ਵਜ਼ਨ ਦੋਹਾਂ ਪਰਚੀਆਂ ਦਾ ਜੋੜ ਕਰ ਲਾਂਗੇ ਜੀ। 52.95 ਪਲੱਸ 80.25 ਬਰਾਬਰ ਆ ਗਿਆ ਜੀ 133 ਕੁਇੰਟਲ 2। ਵੰਡੋ ਇਹਨੂੰ ਕਰ ਲਾਂਗੇ ਜੀ ਆਪਾਂ 5.5 ਕਿੱਲਿਆਂ ਦੇ, 24 ਕੁਇੰਟਲ ਆ ਗਈ ਜੀ ਪ੍ਰਤੀ ਕਿੱਲਾ। ਜੇ ਆਪਾਂ ਇਹਨੂੰ ਮਣਾਂ ਦੇ ਹਿਸਾਬ ਨਾਲ ਲਾ ਲਾਂਗੇ ਜੀ, ਤਾਂ ਗੁਣਾ 2.5 ਕਰ ਦਿਓ, 60 ਮਣ ਦੇ ਕਰੀਬ ਪੈ ਗਈ ਜੀ 826। 5.5 ਕਿੱਲੇ ਵਾਹਣ ਦੇ ਸੀ, ਕੰਡੇ ਤੇ, ਫਰਸ਼ੀ ਕੰਡੇ ਤੇ ਜੁਕੀ ਹੈ। ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸਿਆ। ਤੇ ਆਹ ਦੋ ਪਰਚੀਆਂ ਆ ਗਈਆਂ ਤੇ ਤੁਹਾਨੂੰ ਕਲੀਅਰ ਵੀ ਕਰਕੇ ਦਿਖਾਤਾ ਵੀ 60 ਲਾ ਲਓ, ਕਿਸੇ ਬਾਈ ਦੇ 65 ਲਾ ਲਓ, ਇੱਥੇ ਜੀ ਝਾੜ ਹੈਗਾ ਜੀ ਸਾਡੇ ਏਰੀਏ ਦੇ ਵਿੱਚ। ਬਾਕੀ।